ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਸ਼ਹਿਰੀ ਵੱਲੋਂ ਇੱਕ ਵਫਦ ਐਸਐਸਪੀ ਪਟਿਆਲਾ ਨੂੰ ਮਿਲਣਾ ਸੀ। ਐਸਐਸਪੀ ਪਟਿਆਲਾ ਕੁਝ ਕਾਰਨਵਸ਼ ਕਾਰਨ ਮਿਲ ਨਹੀਂ ਪਾਏ ਤੇ ਉਹਨਾਂ ਦੇ ਨਾ ਹੋਣ ਕਾਰਨ ਜਸਵਿੰਦਰ ਸਿੰਘ ਟਿਵਾਣਾ ਜੀ ਹੈ ਜੋ, ਅਸੀਂ ਉਹਨਾਂ ਨੂੰ ਮਿਲ ਕੇ ਜਿਹੜੀ ਅੱਜ ਆਪਣੀ ਕੰਪਲੇਂਟ ਸੀਗੀ, ਸਾਡੀ ਜਿਹੜੀ ਕੰਪਲੇਂਟ ਸੀਗੀ, ਵਾਰਡ ਨੰਬਰ ਛਿਆਲੀ ਦਾ ਜਿਹੜਾ ਐਮਸੀ ਹੈ ਜਗਤਾਰ ਸਿੰਘ ਤਾੜੀ, ਉਹਨੇ ਦੇਸ਼ ਦੀ ਆਰਮੀ ਦੇ ਖਿਲਾਫ ਗਲਤ ਕਮੈਂਟ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਨਾਲ ਗਲਤ ਬੋਲਣ ਦੇ ਨਾਲ ਨਾਲ ਉਹਨਾਂ ਨੇ ਦੇਸ਼ ਦੀ ਆਰਮੀ ਦੇ ਜਿਹੜੇ ਕੰਮ ਕੀਤੇ, ਉਹਨਾਂ ਤੇ ਵੀ ਸਵਾਲ ਚੱਕਿਆ। ਜਿਸ ਕਮੈਂਟ ਦੇ ਵਿੱਚ ਉਹ ਲਿਖਦਾ ਹੈ ਕਿ ਦੇਸ਼ ਜਲੰਧਰ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਮਿਸਾਈਲਾਂ ਗਿਰੀਆਂ ਨੇ, ਉਹ ਇੰਡੀਅਨ ਆਰਮੀ ਵੱਲੋਂ ਛੱਡੀਆਂ ਗਈਆਂ ਨੇ, ਨਾ ਕਿ ਪਾਕਿਸਤਾਨ ਵੱਲੋਂ। ਤੁਸੀਂ ਦੇਖੋ, ਦੇਸ਼ ਦੀ ਸੈਨਾ ਨਿਸਵਾਰਥ ਹੋ ਕੇ ਜੋ ਉੱਥੇ ਕੰਮ ਕਰ ਰਹੀ ਹੈ, ਕੁਝ ਸਾਡੇ ਸੈਨਿਕ ਭਰਾ ਉੱਥੇ ਸ਼ਹੀਦ ਵੀ ਹੋਏ ਨੇ। ਅੱਜ ਦੇ ਇਸ ਮਾਹੌਲ ਦੇ ਵਿੱਚ ਇੱਕ ਜ਼ਿੰਮੇਵਾਰ ਨਾਗਰਿਕ ਜੋ ਵਾਰਡ ਨੰਬਰ ਛਿਆਲੀ ਦਾ ਐਮਸੀ ਹੈ, ਉਹ ਐਸੇ ਬਿਆਨ ਦੇ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਬਿਆਨ ਸੀਗਾ, ਉਹ ਆਮ ਆਦਮੀ ਪਾਰਟੀ ਦਾ ਸੀ ਜਾਂ ਉਹਦਾ ਇਹ ਨਿੱਜੀ ਬਿਆਨ ਸੀ? ਜੇ ਉਹਦਾ ਇਹ ਨਿੱਜੀ ਬਿਆਨ ਸੀਗਾ ਤਾਂ ਉਸ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ। ਜੇ ਇਹ ਆਮ ਆਦਮੀ ਪਾਰਟੀ ਦਾ ਬਿਆਨ ਨਹੀਂ ਹੈ ਤਾਂ ਉਹਨੂੰ ਜਿਹੜਾ ਵਾਰਡ ਨੰਬਰ ਛਿਆਲੀ ਦਾ ਐਮਸੀ ਜਗਤਾਰ ਸਿੰਘ ਤਾੜੀ ਹੈ, ਉਸ ਨੂੰ ਨਾਲ ਦੀ ਨਾਲ ਨਿਸ਼ਕਾਸਿਤ ਨਿਸ਼ਕਾਸਿਤ ਕਰ ਦੇਣਾ ਚਾਹੀਦਾ ਹੈ। ਕਿਉਂਕਿ ਇਹ ਸਾਡਾ ਇਕੱਲਾ ਰਾਜਨੀਤਿਕ ਵਿਸ਼ਾ ਨਹੀਂ ਹੈ, ਇਹ ਦੇਸ਼ ਦਾ ਵਿਸ਼ਾ ਹੈ, ਕਿਉਂਕਿ ਉਸਨੇ ਦੇਸ਼ ਦੀ ਆਰਮੀ ਬਾਰੇ ਗਲਤ ਬੋਲਿਆ ਹੈ। ਤੇ ਉਹ ਜਿਹੜਾ ਆਰਮੀ ਦਾ ਜਿਹੜਾ ਡਿਫੈਂਸ ਸਿਸਟਮ ਹੈ, ਉਸ ਤੇ ਵੀ ਸਵਾਲ ਉਠਾ ਰਿਹਾ ਹੈ। ਕੀ ਕਹਿੰਦਾ, ਜਿਹੜੀਆਂ ਛੇ ਮਿਸਾਈਲਾਂ ਸੀਗੀਆਂ, ਜੇ ਆਪਣਾ ਡਿਫੈਂਸ ਸਿਸਟਮ ਠੀਕ ਹੁੰਦਾ ਤੇ ਉਹ ਛੇ ਮਿਸਾਈਲਾਂ ਗਿਰਦੀਆਂ ਨਹੀਂ ਸੀ। ਤੇ ਬਾਅਦ ਦੇ ਵਿੱਚ ਅਖਬਾਰ ਚੋਂ ਮੰਨਦਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਮੇਰੇ ਤੋਂ ਗਲਤ ਕਮੈਂਟ ਪੈ ਗਏ ਹੈ। ਅਗਰ ਉਸ ਤੋਂ ਗਲਤ ਕਮੈਂਟ ਪੈ ਗਿਆ ਸੀ, ਬੰਦਾ ਇੱਕ ਵਾਰ ਗਲਤ ਕਮੈਂਟ ਪਾ ਦਿੰਦਾ ਹੈ, ਤਿੰਨ ਤਿੰਨ ਵਾਰ ਗਲਤ ਕਮੈਂਟ ਪਾ ਕੇ ਉਹ ਆਪਣੀ ਜਿਹੜੀ ਮਾਨਸਿਕਤਾ ਹੈ ਸਾਫ਼ ਉੱਥੇ ਆਪਣੀ ਦਿਖਾ ਰਿਹਾ ਹੈ। ਮੈਂ ਫੇਰ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਜੋ ਵੀ ਮੁਕੱਦਮਾ, ਜੋ ਅਸੀਂ ਕੰਪਲੇਂਟ ਦਿੱਤੀ ਹੈ, ਉਸ ਤੇ ਦਰਜ ਹੋਣਾ ਚਾਹੀਦਾ ਹੈ।
ਤੇ ਸਾਡੇ ਬੀਬਾ ਜੈਇੰਦਰ ਕੌਰ ਦੀ ਰਹਿ- ਰਹਿਨੁਮਾਈ ਦੇ ਵਿੱਚ ਜਿਹੜਾ ਹੈ ਅਸੀਂ ਅੱਜ ਐਸਐਸਪੀ ਪਟਿਆਲਾ ਨੂੰ ਮਿਲਣ ਆਏ ਸੀਗੇ। ਐਸਐਸਪੀ ਪਟਿਆਲਾ ਉਰੇ ਨਾ ਹੋਣ ਕਾਰਨ ਜਸਵਿੰਦਰ ਸਿੰਘ ਟਿਵਾਣਾ ਜੀ ਨੇ ਸਾਡਾ ਜਿਹੜਾ ਇਹ ਸੀਗਾ ਕੰਪਲੇਂਟ ਲਿੱਤੀ ਹੈ ਤੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੀ ਇਸ ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਪ੍ਰਸ਼ਾਸਨ ਵੱਲੋਂ ਕੀਤੀ ਜਾਊਗੀ।
ਸਾਹਿਬ, ਤੁਸੀਂ ਪੁਲਿਸ ਨੂੰ ਹੀ ਸਿਰਫ ਜਿਹੜੀ ਹੈ ਸ਼ਿਕਾਇਤ ਦਿੱਤੀ ਹੈ, ਕਿਸੇ ਹੋਰ ਏਜੰਸੀ ਨੂੰ ਦਿੱਤੀ ਹੈ?
ਮੈਂ ਐਨਆਈਏ ਨੂੰ ਵੀ ਜੋ ਆਪਣੀ ਮੇਲ ਆਈਡੀ ਤੋਂ ਉਹਨਾਂ ਨੂੰ ਮੇਲ ਕੀਤੀ ਹੈ ਤੇ ਮੈਨੂੰ ਵਿਸ਼ਵਾਸ ਹੈ ਪੂਰਾ ਕਿ ਜੋ ਅਸੀਂ ਕੰਪਲੇਂਟ ਦਿੱਤੀ ਹੈ, ਉਸ ਤੇ ਜਿਹੜੀ ਹੈ ਕਾਰਵਾਈ ਹੋਏਗੀ। ਅਗਰ ਪ੍ਰਸ਼ਾਸਨ ਆਪਣੇ ਵੱਲੋਂ ਕਾਰਵਾਈ ਨਹੀਂ ਕਰਦਾ ਤੇ ਭਾਰਤੀ ਜਨਤਾ ਜ਼ਿਲ੍ਹਾ ਪਟਿਆਲਾ ਸ਼ਹਿਰੀ ਇਸ ਦਾ ਘੋਰ ਵਿਰੋਧ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੰਜਾਬ ਪ੍ਰਧਾਨ ਜੋ ਅਮਿਤ ਅਰੋੜਾ ਜੀ ਨੇ, ਉਹਨਾਂ ਦਾ ਅਸੀਂ ਪੁਤਲਾ ਫੂਕਾਂਗੇ।
ਜਿੰਦਲ ਸਾਹਿਬ, ਉਹਨਾਂ ਨੇ ਜਿਹੜਾ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ
ਗੱਲ ਕਹਿ ਰਹੇ ਨੇ ਕਿ ਮੈਂ ਜੈ ਜਵਾਨ ਜੈ ਕਿਸਾਨ ਨਿਕਲਿਆ। ਉਹਨਾਂ ਦੀ ਮਾਨਸਿਕਤਾ ਦੇਖੋ ਨਾ, ਉਹ ਕਹਿ ਰਹੇ ਨੇ ਮੈਨੂੰ ਇੱਕ ਇੱਕ ਕਮੈਂਟ ਕੋਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇੱਕ ਕਮੈਂਟ ਕੋਈ ਬੰਦਾ ਗਲਤ ਕਰ ਸਕਦਾ ਹੈ, ਪਰ ਬਾਰ-ਬਾਰ ਤਿੰਨ ਵਾਰ ਇੱਕ ਕਮੈਂਟ ਲਿਖਣਾ, ਉਹ ਵੀ ਤੁਸੀਂ ਮਾਨਸਿਕਤਾ ਦੇਖੋ ਕਿ ਹਰ ਵਾਰ ਉਹ ਦੇਸ਼ ਦੇ, ਜਿਵੇਂ ਆਪਾਂ ਕਹਿੰਦੇ ਹਾਂ ਦੇਸ਼ ਦੇ ਵਿਰੋਧੀ ਹੁੰਨੇ ਆ। ਇਹ ਬਹੁਤ ਹੀ, ਜੇ ਉਹਨਾਂ ਨੇ ਇੱਕ ਗੱਲ ਲਿਖੀ ਹੈ ਕਿ ਮਿਸਾਈਲਾਂ ਜਿਹੜੀਆਂ ਸੀਗੀਆਂ ਇੰਡੀਆ ਆਰਮੀ ਨੇ ਗੇਰੀਆਂ ਨੇ, ਤਾਂ ਉਹਨਾਂ ਨੂੰ ਕੋਈ ਕੋਈ ਤੁਹਾਡੇ ਕੋਲ ਸਬੂਤ ਹੈ? ਬਹੁਤ ਸੋਚਣ ਦਾ ਵਿਸ਼ਾ ਹੈ, ਪ੍ਰਸ਼ਾਸਨ ਨੂੰ ਇਹਨੂੰ ਡੂੰਘੀ ਗਹਿਰਾਈ ਤੱਕ ਜਾ ਕੇ ਇਹਦੀ ਜਾਂਚ ਕਰਨੀ ਚਾਹੀਦੀ ਹੈ।
ਤੁਹਾਡੀ ਗੱਲ ਹੋਈ ਹੈ ਜੀ ਉਹਨਾਂ ਨਾਲ ਕਿ ਤੁਹਾਡੇ ਕੋਲ ਕੋਈ ਸਬੂਤ ਹੈ ਜਾਂ ਤੁਸੀਂ ਕਿਉਂ ਲਿਖਿਆ ਇਸ ਬਾਬਤ?
ਨਹੀਂ, ਸਾਡਾ ਅਸੀਂ ਦੇਖੋ, ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਗੱਲ ਕਰਨਗੇ, ਅਸੀਂ ਕਿਉਂ ਉਹਨਾਂ ਨਾਲ ਗੱਲ ਕਰੀਏ ਜੀ? ਅਸੀਂ ਤਾਂ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਦਾ ਕੰਮ ਕਰਦੇ ਆ, ਪਰ ਕੋਈ ਭਾਰਤੀ ਸੈਨਾ ਬਾਰੇ ਬੋਲੇ, ਉਹ ਸਾਡੇ ਤੋਂ ਬਰਦਾਸ਼ਤ ਨਹੀਂ ਹੈ।
ਭਾਜਪਾ ਹਾਈਕਮਾਂਡ ਤੱਕ ਵੀ ਜਾਏਗਾ ਮਸਲਾ?
ਬਿਲਕੁਲ ਜਾਊਗਾ ਜੀ, ਬਿਲਕੁਲ ਜਾਊਗਾ।
ਮੇਰਾ ਨਾਮ ਜੀ ਜਗਤਾਰ ਸਿੰਘ ਤਾਰੀ ਹੈ ਜੀ, ਮੈਂ ਵਾਰਡ ਨੰਬਰ ਛਿਆਲੀ ਤੋਂ ਕੌਂਸਲਰ ਹਾਂ ਜੀ।
ਤਾਰੀ ਜੀ, ਤੁਹਾਡੇ ਤੇ ਬੀਜੇਪੀ ਵਰਕਰਾਂ ਵੱਲੋਂ ਅੱਜ ਤੁਹਾਡੇ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਅਹ, ਹਿੰਦੁਸਤਾਨ ਦੇ ਅਹ, ਖਿਲਾਫ ਇੱਕ ਜਿਹੜੀ ਪੋਸਟ ਪਾਈ ਹੈ ਜਾਂ ਉਹਦਾ ਵਿ- ਜਵਾਬ ਦਿੱਤਾ। ਕੀ ਇਹ ਸਾਰਾ ਮਾਮਲਾ ਹੈ ਔਰ ਕੀ ਕਹਿਣਾ ਇਸ ਬਾਰੇ ਤੁਹਾਡਾ?
ਦੇਖੋ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ, ਸਾਰੀ ਬੀਜੇਪੀ ਨੇ ਨਹੀਂ, ਕੁਝ ਕੁ ਜਿਹੜੇ ਬਿਲਕੁਲ ਵਿਹਲੇ, ਜਿਹਨਾਂ ਨੂੰ ਪਟਿਆਲੇ 'ਚ ਕੋਈ ਪੁੱਛਣ ਵਾਲਾ ਨਹੀਂ ਹੈ, ਉਹਨਾਂ ਵਰਕਰਾਂ ਵੱਲੋਂ ਵੀ ਇੱਕ ਆਪਣੀ ਇੱਕ ਟਾਸਕ ਦਿਖਾਉਣ ਦੇ ਮਾਰੇ ਵੀ ਅਬ ਮੈਂ ਕੁਝ ਦਿਖਾਵਾਂ ਵੀ ਬੀਜੇਪੀ 'ਚ ਕੁਝ ਕੀਤਾ, ਕਿਉਂਕਿ ਉਹਨਾਂ ਕੋਈ ਪੁੱਛਦਾ ਨਹੀਂ ਹੈ। ਇਸ ਕਰਕੇ ਮੇਰੇ ਇੱਕ ਦੋ ਕਮੈਂਟ ਸੀ ਜਿਨ੍ਹਾਂ ਨੂੰ ਉਛਾਲਿਆ ਗਿਆ ਸੀਗਾ, ਜਿਸ ਦੇ ਵਿੱਚ ਕਿ ਸ਼ੁਰੂ 'ਚ ਹੀ ਜਿੱਦਣ ਇਹ ਕਮੈਂਟ ਪਏ ਸੀਗੇ, ਤਾਂ ਮੈਨੂੰ ਜਦੋਂ ਲਿਖਣ ਦੇ ਵਿੱਚ ਮੈਂ ਉਹ ਦੇਖੇ ਨਾ, ਤਾਂ ਮੈਂ ਉਹਨੂੰ ਲੱਗਿਆ ਵੀ ਇਹ ਸ਼ਾਇਦ ਕਮੈਂਟ ਹੀ ਥੋੜਾ ਬਹੁਤਾ ਫਰਕ ਹੈ, ਮੈंने ਉਸੇ ਟਾਈਮ ਉਹਨਾਂ ਨੂੰ ਡਿਲੀਟ ਕਰਤਾ ਸੀਗਾ। ਇਹਨਾਂ ਦੀ ਇਹਨਾਂ ਦਾ ਕੋਈ ਵੀ ਵਰਜ਼ਨ ਆਉਣ ਤੋਂ ਪਹਿਲਾਂ ਤਾਂ ਇਸ ਬੰਦੇ ਨੇ ਇਹ ਕੋਈ ਸਕਰੀਨਸ਼ਾਟ ਖਿੱਚ ਕੇ ਰੱਖ ਲਿਆ ਉਸੇ ਟਾਈਮ, ਜਿਵੇਂ ਪੋਸਟ ਦੇਖਦੇ ਦੇਖਦੇ ਪਹਿਲਾਂ ਹੀ ਇਹਦੇ ਕੋਈ ਪੋਸਟ ਆ ਗਈ, ਇਹਨੇ ਸਕਰੀਨਸ਼ਾਟ ਖਿੱਚ ਕੇ ਰੱਖ ਲਿਆ ਉਹ ਤੋਂ ਪਹਿਲਾਂ। ਹਾਲਾਂਕਿ ਉਦੋਂ ਤੋਂ ਮੈਂ ਉਦੋਂ ਹੀ ਇਹਨੂੰ ਡਿਲੀਟ ਕਰ ਚੁੱਕਿਆ ਸੀ ਉਸ ਤੋਂ ਅ,
ਪਰ ਡਿਲੀਟ- ਜੇਕਰ ਤੁਸੀਂ ਡਿਲੀਟ ਕੀਤਾ, ਤੁਹਾਨੂੰ ਲੱਗਿਆ ਕਿ ਇਹ ਤੁਹਾਡੇ ਕੋਲ ਵੱਲੋਂ ਗਲਤ ਲਿਖਿਆ ਗਿਆ ਕਿਉਂਕਿ
ਮੇਰੇ ਕੋਲੋਂ ਮੈਨੂੰ ਮੈਂ ਜੋ ਲਿਖਣਾ ਚਾਹੁੰਦਾ ਸੀਗਾ, ਉਹਦੇ ਥੋੜੀ ਜਿਹੀ ਕਮੀ ਪੇਸ਼ੀ ਮੈਨੂੰ ਲੱਗੀ ਵੀ ਹਾਂ ਸ਼ਾਇਦ ਲੋਕ ਇਸ ਨੂੰ ਗਲਤ ਸਮਝਣਗੇ, ਤਾਂ ਮੈਂ ਕਮੈਂਟ ਡਿਲੀਟ ਕੀਤੇ ਹੈ। ਹਾਲਾਂਕਿ ਮੈਨੂੰ ਕਿਸੇ ਵੀ, ਤੁਹਾਨੂੰ ਵੀ ਪਤਾ ਹੋਣਾ, ਤੁਹਾਡੇ ਕਿਸੇ ਪੱਤਰਕਾਰ ਭਾਈ ਨੇ ਨਹੀਂ ਦੱਸਿਆ, ਕਿਸੇ ਵੀ ਮੈਨੂੰ ਹੋਰ ਮੀਡੀਆ ਬੰਦੇ ਨੇ ਨਹੀਂ ਦੱਸਿਆ ਵੀ ਇਸ ਤਰ੍ਹਾਂ ਕਮੈਂਟ ਪੈ ਗਿਆ। ਮੈਨੂੰ ਆਪ ਲੱਗਿਆ ਵੀ ਇਸ ਤਰ੍ਹਾਂ ਸ਼ਾਇਦ ਮੇਰੇ ਤੋਂ ਗਲਤ ਕਮੈਂਟ ਪੈ ਗਿਆ, ਇਹਨੂੰ ਡਿਲੀਟ ਕਰਨਾ ਚਾਹੀਦਾ ਹੈ।
ਤੁਸੀਂ ਅਹ, ਉਹਦੇ ਵਿੱਚ ਲਿਖਿਆ ਸੀਗਾ ਕਿ ਇਸ ਤਰ੍ਹਾਂ ਦੀ ਜਿਹੜੀ ਮਿਸਾਈਲਾਂ ਹੈ ਭਾਰਤ ਨੇ ਆਪ ਗਿਰਾਈਆਂ, ਕਿਤੇ ਨਾ ਕਿਤੇ ਉਹਨਾਂ ਦਾ- ਉਹਨਾਂ ਦਾ ਕਹਿਣਾ ਇਹੀ ਸੀਗਾ।
ਸਰ ਇੱਕ, ਹਾਂਜੀ ਹਾਂਜੀ, ਇੱਕ ਨਾ ਮੇਰੇ ਤੋਂ ਆਹੀ ਜਿਹੜੀ ਗੱਲ ਸੀ, ਇਹ ਇੱਕ ਆਪਣੇ ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੋਏਗਾ, ਹੁਸ਼ਿਆਰਪੁਰ ਜਲੰਧਰ ਨੇੜੇ ਦੋ ਜਿਹੜੀਆਂ ਮਿਜ਼ਾਈਲਾਂ ਗਿਰੀਆਂ ਸੀ, ਜਿਹਦੇ 'ਚ ਇੱਕ ਪਿੰਡ ਦੀ ਵੀਡੀਓ ਚੱਲ ਰਹੀ ਸੀ ਜਿਸ 'ਚ ਇੱਕ ਬੰਦਾ ਜਲਿਆ ਹੋਇਆ ਸੀ ਔਰ ਉੱਥੇ ਕਾਫੀ ਨੁਕਸਾਨ ਵੀ ਹੋਇਆ ਸੀਗਾ। ਤਾਂ ਉਹਦੇ ਵਿੱਚ ਉਸ ਟਾਈਮ ਮੀਡੀਆ ਇੱਕ ਬਿਆਨ ਕਰ ਰਹੀ ਸੀ ਔਰ ਫੇਸਬੁੱਕ ਤੇ ਵੀ ਇਹ ਚੱਲ ਰਹੀ ਸੀ ਖਬਰ ਕਿ ਇਹ ਗਲਤੀ ਨਾਲ ਜਿਹੜੀ ਇਹ ਮਿਜ਼ਾਈਲ ਹੈ ਇੰਡੀਅਨ ਆਰਮੀ ਤੋਂ ਜਿਹੜੀ ਚੱਲੀ ਹੈ, ਵੀ ਇਹ ਉੱਥੇ ਅਨਕੰਟਰੋਲਡ ਹੋ ਕੇ ਉੱਥੇ ਗਿਰੀ ਹੈ। ਇਹ ਮੇਰੇ ਉਸ ਤੋਂ ਚੱਲ ਰਹੀ ਸੀਗੀ। ਜਦੋਂ ਮੈਂ ਇਸ ਤੇ ਇਹ ਕਮੈਂਟ ਪਾਣਾ ਚਾਹਿਆ ਤਾਂ ਫਿਰ ਤਾਂ ਹੀ ਮੈਂ ਡਿਲੀਟ ਕੀਤਾ ਸੀ ਵੀ ਆਪਾਂ ਇੰਡੀਅਨ ਆਰਮੀ ਦੀ ਜਿਹੜੀ ਗੱਲ ਕਰ ਰਹੇ ਹਾਂ, ਇਹ ਆਪਾਂ ਨੂੰ ਵਿੱਚ ਨਹੀਂ ਕਰਨੀ ਚਾਹੀਦੀ। ਆਪਾਂ ਉਹਨੂੰ ਕੱਟ ਕੇ ਡਿਲੀਟ ਮਾਰ ਕੇ ਉਸ ਤੋਂ ਬਾਅਦ ਮੈਂ ਉਸ ਤੇ ਕੋਈ ਕਮੈਂਟ ਨਹੀਂ ਕੀਤਾ।
ਤੇ ਤੁਸੀਂ ਮੰਨਦੇ ਹੋ ਕਿ ਉਹ ਜਿਹੜੀ ਪੋਸਟ ਤੁਹਾਡੇ ਵੱਲੋਂ ਪਈ ਹੈ, ਉਹ ਗਲਤ ਪਈ ਪਾਈ ਗਈ?
ਪਹਿਲਾਂ ਤੁਸੀਂ ਉਸ ਪੋਸਟ ਨੂੰ ਦੇਖੋ ਜੀ, ਜਿਹੜੀ ਪੋਸਟ ਪਾਈ ਗਈ ਹੈ ਉਹ ਵੀ ਸਾਡੇ ਭਤੀਜੇ ਨੇ ਪਾਈ ਹੈ, ਜਿਸ 'ਚ ਅਸੀਂ ਸਪੈਸ਼ਲ ਇਹ ਲਿਖਿਆ ਹੈ ਵੀ ਇੰਡੀਅਨ ਆਰਮੀ ਸ਼ਾਬਾਸ਼ ਹੈ, ਵੀ ਸਾਡੇ ਵੱਲੋਂ ਜੋ ਸੋਚ ਸੀਗੀ ਵੀ ਬੜੀ ਸ਼ਾਬਾਸ਼ੀ ਵਾਲੀ ਗੱਲ ਹੈ, ਜੇ ਹੋ ਸਕੇ ਤਾਂ ਇੰਡੀਅਨ ਆਰਮੀ ਅੱਜ ਹੀ ਰਾਤ ਨੂੰ ਕਬਜ਼ਾ ਕਰਕੇ ਪਾਕਿਸਤਾਨ ਤੇ ਸਾਨੂੰ ਨਨਕਾਣਾ ਸਾਹਿਬ ਦਵਾ ਦੇਵੇ, ਜਿਹਦੇ ਵਿੱਚ ਅਸੀਂ ਰੋਜ਼ ਸਵੇਰੇ ਸ਼ਾਮ ਜਾ ਕੇ ਮੱਥਾ ਟੇਕ ਕੇ ਜਾਈਏ, ਕਿਉਂਕਿ ਸਾਡੀ ਅਰਦਾਸਾਂ ਦੇ ਵਿੱਚ ਕਿੰਨੇ ਸੌ ਸਾਲਾਂ ਤੋਂ ਇਹ ਵੇਰਵਾ ਆਂਦਾ ਮਤਲਬ ਆਂਦਾ ਜਾ ਰਿਹਾ ਹੈ, ਇਹ ਸ਼ਬਦ ਆਂਦਾ ਕਿ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤੇ ਖੁੱਲੇ ਦਰਸ਼ਨ ਦੀਦਾਰ ਹੈ ਜਿਹੜੇ ਉਹ ਪੰਥ ਸਾਨੂੰ ਕਰਵਾ ਸਕੇ ਔਰ ਖਾਲਸਾ ਰਾਜ ਨੂੰ, ਖਾਲਸਾ ਨੂੰ ਜਿਹੜੀ ਇਹਦੀ ਸੇਵਾ ਸੰਭਾਲ ਮਿਲ ਸਕੇ। ਅਸੀਂ ਤਾਂ ਪਹਿਲਾਂ ਕਹਿੰਦੇ ਆ ਵੀ ਸਾਨੂੰ ਸਾਡੇ ਗੁਰਦੁਆਰਾ ਸਾਹਿਬ ਤੇ ਸਾਨੂੰ ਸਾਡੇ ਜਗ੍ਹਾ ਦਾ ਕਬਜ਼ਾ ਮਿਲ ਸਕੇ। ਅਸੀਂ ਇਸ ਪਿੱਛੇ ਤਾਂ ਅਰਦਾਸਾਂ ਕਰਦੇ ਹਾਂ ਰੋਜ਼। ਅਸੀਂ ਆਪਣੀ ਫੌਜ ਨੂੰ ਮਾੜਾ ਕਿਉਂ ਕਹਾਂਗੇ? ਹਾਂ, ਗਲਤੀ ਨਾਲ ਕਿਤੇ ਕਮੈਂਟ ਚੋਂ ਇੱਕ ਮੈਂ ਇਸ ਨੂੰ ਇਹ ਜਿਹੜਾ ਆਨਸਰ ਹੈ ਨਾ, ਮੈਂ ਇਹਨੂੰ ਸ਼ਰਾਰਤੀ ਆਨਸਰ ਕਹਾਂਗਾ, ਕਿਉਂਕਿ ਇਹਨਾਂ ਦਾ ਕੰਮ ਹੈ ਲੋਕਾਂ ਨੂੰ ਭੜਕਾਉਣਾ। ਹੋਰ ਕੋਈ ਇਹਦੇ 'ਚ ਕਹਿਣ ਵਾਲੀ ਗੱਲ, ਸੁਣਨ ਵਾਲੀ ਗੱਲ ਨਹੀਂ। ਚੰਗੇ ਚੰਗੇ ਅਫਸਰਾਂ ਨੇ ਵੀ ਇਹ ਗੱਲ ਦੇਖੀ ਹੈ। ਤੁਸੀਂ ਗੱਲ ਨੋਟ ਕਰੀ ਹੋਣੀ ਵੀ ਬੀਜੇਪੀ ਦਾ ਤੁਹਾਨੂੰ ਪਤਾ ਵੀ ਹੈ ਵੀ ਪ੍ਰਭਾਵ ਹੈਗਾ ਪਟਿਆਲੇ ਸ਼ਹਿਰ ਦੇ ਵਿੱਚ ਔਰ ਬਹੁਤ ਜਣੇ ਕਈ ਸਮਰਥਨ ਕਰਦੇ ਆ, ਕਿ ਉਸ ਸਮਰਥਨ ਦੇ ਵਿੱਚ ਕਿੰਨੇ ਕੁ ਬੰਦੇ ਉਹਨਾਂ ਦੇ ਨਾਲ ਗਏ? ਦੋ ਤਿੰਨ ਬੰਦੇ ਉਹਨਾਂ ਦੇ ਨਾਲ ਗਏ, ਚਾਰ ਬੰਦੇ ਜਿਹੜੇ ਕਿ ਬਿਲਕੁਲ ਵਿਹਲੇ ਸ਼ਾਇਦ ਮੇਰੇ ਹਿਸਾਬ ਨਾਲ ਬੈਠੇ। ਮੈਂ ਤਾਂ ਇੱਕ ਸੀਨੀਅਰ ਲੀਡਰ ਵੀ ਉਹਨਾਂ ਦੇ ਨਾਲ ਗਏ ਆ। ਮੈਂ ਸਮਝ ਨਹੀਂ ਆਇਆ ਵੀ ਉਹ ਕਿਉਂ ਚਲੇ ਗਏ। ਉਹਨਾਂ ਦਾ ਬੜਾ ਵਧੀਆ ਪ੍ਰਭਾਵ ਹੈ, ਉਹ ਬੜੇ ਸਮਝਦਾਰ ਬੰਦੇ ਨੇ।
ਸਾਰੀ ਸਵੇਰੇ ਵੀ ਤੁਸੀਂ ਇੱਕ ਜੈ ਜਵਾਨ ਜੈ ਕਿਸਾਨ ਦੀ ਪੋਸਟ ਪਾਈ ਹੈ, ਲੱਗਦਾ ਕਿਤੇ ਨਾ ਕਿਤੇ ਪ੍ਰੋਪਗੈਂਡਾ ਅਪਣਾਇਆ ਜਾ ਰਿਹਾ ਤੁਹਾਡੇ ਖਿਲਾਫ ਇੱਕ ਤਰੀਕੇ ਨਾਲ, ਕਿਉਂਕਿ ਫੌਜ ਦੇ ਖਿਲਾਫ ਤਾਂ ਤੁਸੀਂ ਬੋਲ ਵੀ ਸਕਦੇ ਹੋ।
ਮੇਰੀ ਇੰਡੀਅਨ ਆਰਮੀ ਸਾਡੀ ਜਾਨ ਹੈ ਜੀ। ਜਿਹੜੇ ਲੋਕ, ਜਿਹੜੇ ਮੁੰਡੇ ਆਪਣੇ ਪੰਜਾਬ ਤੋਂ ਔਰ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਭਰਤੀ ਹੋ ਕੇ ਆਪਣਾ ਜਜ਼ਬਾ ਦਿਖਾਉਣ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਬਾਰਡਰਾਂ ਤੇ ਖੜੇ ਨੇ, ਕੀ ਹੋ ਸਕਦਾ ਵੀ ਮੈਂ ਉਹਨਾਂ ਨੂੰ ਗਲਤ ਕਹਾਂਗਾ, ਜਦੋਂ ਕਿ ਸਭ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਪੰਜਾਬ ਤੋਂ ਹੁੰਦੇ ਨੇ? ਦੂਜੀ ਸਭ ਤੋਂ ਵੱਡੀ ਗੱਲ ਵੀ ਅਸੀਂ ਤਾਂ ਕਿਰਤਘਣ ਲੋਕ ਆ ਜਿਹੜੇ ਆਪਣੇ ਘਰਾਂ 'ਚ ਬੈਠੇ ਮੌਜਾਂ ਮਾਣ ਰਹੇ ਆ, ਸਾਨੂੰ ਸਿਰਫ ਆਪਣੇ ਬਿਜ਼ਨਸ ਤੱਕ ਮਤਲਬ ਹੈ। ਤੇ ਉਹ ਲੋਕ ਸਵੇਰੇ ਸ਼ਾਮ ਸਲੂਟ ਤਿਰੰਗੇ ਨੂੰ ਵੀ ਕਰਦੇ ਨੇ, ਸਾਨੂੰ ਵੀ ਕਰਦੇ ਨੇ ਵੀ ਇਹਨਾਂ ਨੂੰ ਬਚਾਉਣਾ ਹੈ, ਤੇ ਉਹ ਚੌਵੀ ਘੰਟੇ ਆਪਣੀ ਡਿਊਟੀ ਤੇ ਵੀ ਹਾਜ਼ਰ ਤੈਨਾਤ ਰਹਿੰਦੇ ਨੇ। ਪਤਾ ਹੈ ਵੀ ਜਾਨ ਜਾ ਸਕਦੀ ਹੈ, ਤਾਂ ਵੀ ਆਪਣੀ ਡਿਊਟੀ ਨੂੰ ਜਿਹੜਾ ਬਾਖੂਬੀ ਨਿਭਾ ਰਹੇ ਨੇ। ਔਰ ਇੰਡੀਅਨ ਆਰਮੀ ਨੂੰ ਜੇ ਕਿਸੇ ਥਾਂ ਮੈਂ ਕੋਈ ਗਲਤ ਬੋਲਿਆ, ਮੈਂ ਉਹਦੇ ਵਾਸਤੇ ਮਾਫੀ ਚਾਹਾਂਗਾ, ਪਰ ਮੇਰਾ ਇਹੋ ਜਿਹਾ ਕੋਈ ਮੰਤਵ ਨਹੀਂ ਸੀ ਔਰ ਮੈਂ ਜਦੋਂ ਤੱਕ ਜਿਉਂਦਾ ਰਹਾਂਗਾ ਮੈਂ ਆਪਣੀ ਇੰਡੀਅਨ ਆਰਮੀ ਨੂੰ ਸਲੂਟ ਕਰਦਾ ਰਹਾਂਗਾ ਜੀ।
ਧੰਨਵਾਦ।